ਦੋਸਤੋ, ਅਸੀਂ ਪਹੁੰਚੇ ਹੋਏ ਹਾਂ ਕੁਆਲਿਟੀ ਕਾਰ ਡੀਲਜ਼ ਹੁਸ਼ਿਆਰਪੁਰ ਵਿਖੇ ਤੇ ਬਾਈ ਜੀ ਹਰਜੀਤ ਬਾਈ ਜੀ ਨਾਲ ਗੱਲਬਾਤ ਕਰਨ ਲੱਗੇ ਹਾਂ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਹੋ ਜੀ?
ਬਹੁਤ ਵਧੀਆ।
ਦੋਸਤੋ, ਅੱਜ ਇੱਥੇ ਬਾਈ ਗੱਡੀ ਲੈਣ ਆਏ ਆ ਤੇ ਗੱਡੀ ਲੈ ਚੁੱਕੇ ਆ। ਬਾਈ ਨਾਲ ਗੱਲਬਾਤ ਕਰਦੇ ਆ। ਔਰ ਬਾਈ, ਠੀਕ ਠਾਕ ਹੋ?
ਹਾਂਜੀ ਹਾਂਜੀ ਭਾਜੀ, ਬਹੁਤ ਵਧੀਆ ਜੀ।
ਤੇ ਬਾਈ, ਇਹ ਗੱਡੀ ਲਈ ਹੈ, ਤੁਹਾਨੂੰ ਕਿਵੇਂ ਲੱਗਿਆ ਜੀ? ਬਾਈ ਕੋਲੇ ਚੱਲ ਕੇ ਆਏ ਹੋ ਤੁਸੀਂ।
ਭਾਜੀ, ਬਹੁਤ ਵਧੀਆ ਲੱਗਾ ਜੀ। ਆਪਾਂ ਹੋਰ ਵੀ ਪਾਸੇ ਗਏ ਸੀਗੇ, ਪਰ ਜਿੱਦਾਂ ਇਹਨਾਂ ਨੇ ਡੀਲ ਕੀਤਾ, ਸਾਨੂੰ ਬਹੁਤ ਵਧੀਆ ਲੱਗਾ ਜੀ।
ਠੀਕ ਹੈ ਜੀ।
ਬਾਕੀ ਇਹਨਾਂ ਨੇ ਈਵਨ ਗੱਡੀ ਵੀ ਬਹੁਤ ਵਧੀਆ ਕੰਡੀਸ਼ਨ 'ਚ ਦਿੱਤੀ ਜੀ।
ਜੇ ਬਾਈ ਇਹ ਤੁਸੀਂ ਕਾਗਜ਼ ਪੱਤਰ ਦੇਖ ਰਹੇ ਹੋ, ਕੋਈ ਇਹ ਨਹੀਂ ਹੈ ਵੀ ਬਾਈਆਂ ਨੇ ਅਸੀਂ ਬੰਦੇ ਬਾਈ ਨੂੰ ਅਹ, ਖੜਾ ਕਰਕੇ ਗੱਡੀ ਬਣਵਾਈ ਹੈ। ਇਹ ਗੱਡੀ ਦਾ ਡਾਕੂਮੈਂਟ ਹੈ। ਇਹ ਬਾਈ ਜੀ ਨੇ ਗੱਡੀ ਲਈ ਹੈ। ਤੇ ਆ ਲਓ ਬਾਈ ਜੀ, ਬਹੁਤ ਬਹੁਤ।
ਦਿੱਤਾ ਜੀ, ਪੁੱਛ ਲਓ ਭਾਜੀ ਨੂੰ।
ਹਾਂਜੀ ਬਾਈ, ਕੀ ਕੀ ਦਿੱਤਾ ਨਾਲ ਜੀ?
ਭਾਜੀ, ਨਾਲ ਇਹ ਤਿੰਨ ਮੰਥਸ ਵਾਰੰਟੀ ਦੇ ਰਹੇ ਆ ਜੀ ਇੰਜਨ ਇੰਜਨ ਉੱਤੇ।
ਜੀ। ਜੀ।
ਤੇ ਬਾਕੀ ਭਾਜੀ ਇੰਸ਼ੋਰੈਂਸ ਵਗੈਰਾ ਫੁੱਲ ਕਰਕੇ ਦੇ ਰਹੇ ਆ ਜੀ ਤੇ ਫਾਸਟ ਟੈਗ ਕਰਕੇ ਦੇ ਰਹੇ ਆ।
ਜੀ।
ਤੇ ਉਸ ਤੋਂ ਬਾਅਦ ਭਾਜੀ ਬਾਕੀ ਗੱਡੀ ਉੱਦਾਂ ਇਹਨਾਂ ਨੇ ਪੂਰੀ ਟ੍ਰਾਇਲ ਟ੍ਰਾਇਲ ਚੈੱਕ ਕਰਾਈ ਭਾਜੀ ਪੂਰੀ।
ਗੱਡੀ ਆ ਦੇਖੋ ਜੀ। ਚਲੋ ਬਾਈ ਜੀ, ਆਓ ਸਰ।
ਲਓ ਜੀ, ਚੱਕੋ ਸਰ।
ਆਜੋ।
ਰੈਡੀ?
ਆਜੋ ਆਜੋ।
ਦੋ ਤਿੰਨ।
ਲਓ ਜੀ, ਬਹੁਤ ਬਹੁਤ ਮੁਬਾਰਕਾਂ ਬਾਈ ਜੀ। ਆਪਾਂ ਆਉਣਾ ਕਿੱਥੇ ਹੈ? ਕੁਆਲਿਟੀ ਕਾਰ ਡੀਲ ਹੁਸ਼ਿਆਰਪੁਰ ਵਿਖੇ ਤੇ ਪੂਰੀਆਂ ਤੁਹਾਨੂੰ ਅਸੀਂ ਗੱਡੀਆਂ ਦਿਖਾਵਾਂਗੇ। ਮੈਂ ਕਹਿੰਦਾ ਬਾਈਆਂ ਦਾ ਇੱਕ ਨੰਬਰ ਕੰਮ ਹੈ ਜੀ। ਇਹ ਤੁਸੀਂ ਗੱਡੀ ਦੇਖ ਰਹੇ ਹੋ, ਐਂ ਲੱਗਦਾ ਬਾਈ ਜੀ ਏਜੰਸੀ 'ਚ ਆਏ ਹੋਏ ਆ। ਤੇ ਇਹ ਬਾਈ ਗੱਡੀ ਸੈਕਿੰਡ ਹੈਂਡ ਹੈ, ਪਰ ਗੱਡੀ ਇੰਨੀ ਸਾਫ਼ ਸੁਥਰੀ ਗੱਡੀ, ਕੋਈ ਇਹ 'ਚ ਪ੍ਰੋਬਲਮ ਨਹੀਂ, ਕੋਈ ਮੈਂ ਕਹਿੰਦਾ ਪੇਂਟ ਨਹੀਂ, ਇੰਜਨ ਤੋਂ ਲੈ ਕੇ ਡਾਕੂਮੈਂਟ ਦੀ ਗਾਰੰਟੀ ਹੈ। ਵੀਡੀਓ ਨਾਲ ਜੁੜੇ ਰਹੋ ਜੀ। ਅਸੀਂ ਬਾਈ ਜੀ ਨਾਲ ਗੱਲਬਾਤ ਕਰਨ ਲੱਗੇ ਆ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋ ਠੀਕ ਹੋ ਜੀ?
ਬਹੁਤ ਵਧੀਆ ਭਾਜੀ।
ਸਰ, ਇਹ ਜਿਹੜੀ ਕ੍ਰਿਸਟਾ ਹੈ ਜੀ, ਇਨੋਵਾ ਕ੍ਰਿਸਟਾ, ਇਹਦੀ ਸਾਨੂੰ ਡਿਟੇਲ ਦੱਸੋ, ਕਿਹੜਾ ਮਾਡਲ ਹੈ, ਫਸਟ ਓਨਰ ਹੈ ਜਾਂ ਸੈਕਿੰਡ ਓਨਰ ਹੈ ਜੀ?
ਇਹ ਹੈਗੀ ਹੈ ਜੀ ਦੋ ਹਜ਼ਾਰ ਉੱਨੀ ਆਟੋ ਡੀਜ਼ਲ।
ਜੀ। ਜੀ।
ਇਹ ਦੋ ਹਜ਼ਾਰ ਉੱਨੀ ਮਾਡਲ ਹੈਗੀ ਆ, ਸੈਕੰਡ ਓਨਰ ਹੈਗੀ ਆ, ਫੁੱਲ ਇੰਸ਼ੋਰੈਂਸ ਆ ਤੇ ਬਹੁਤ ਹੀ ਵਧੀਆ ਕੰਡੀਸ਼ਨ ਦੀ ਗੱਡੀ ਹੈਗੀ ਹੈ।
ਜੀ ਜੀ। ਜੀ। ਠੀਕ ਹੈ ਜੀ।
ਜੈਨੂਅਨ ਕੰਪਨੀ ਰਿਕਾਰਡ ਨਾਲ ਚੱਲੀ ਹੋਈ ਹੈ ਜੀ, ਇੱਕ ਲੱਖ ਪੰਜ ਹਜ਼ਾਰ ਕਿਲੋਮੀਟਰ।
ਠੀਕ ਠੀਕ ਹੈ ਜੀ, ਇੱਕ ਲੱਖ ਪੰਜ। ਠੀਕ ਹੈ ਜੀ।
ਕਿਲੋਮੀਟਰ, ਹਾਂਜੀ। ਤੇ ਇਹ ਦੇ ਦਾਂਗੇ ਜੀ ਆਪਾਂ ਸਾਢੇ ਕੁ ਤੇਰਾਂ ਲੱਖ ਰੁਪਏ ਦੀ ਦੇ ਦਾਂਗੇ ਜੀ।
ਸਾਢੇ ਤੇਰਾਂ ਲੱਖ ਦੀ ਗੱਡੀ ਦੇ ਦੇਂਗੇ ਜੀ।
ਸਾਢੇ ਤੇਰਾਂ ਦੀ
ਮਤਲਬ ਮੌਕੇ ਤੇ ਕੋਈ ਮਾਣ ਤਾਨ ਜੀ?
ਕਰ ਦਾਂਗੇ ਜੀ।
ਮੌਕੇ ਤੇ ਤੁਹਾਨੂੰ ਮਾਣ ਤਾਨ ਵੀ ਕਰ।
ਆਰਸੀ ਟ੍ਰਾਂਸਫਰ ਵਿੱਚ ਹੀ ਆਪਾਂ ਕਰਾ ਕੇ ਦੇ ਦਈਏ, ਉਹ ਤਾਂ ਸਾਰੀ ਗੱਡੀਆਂ ਦੇ ਨਾਲ ਹੈ ਹੀ।
ਜੀ। ਸਰ, ਜੇ ਕਿਸੇ ਨੇ ਗੱਡੀ ਦਾ ਲੋਨ ਕਰਾਉਣਾ ਜੀ?
ਹੋ ਜਾਏਗਾ ਤੇ ਭਾਜੀ ਦਸ ਲੱਖ ਪਲੱਸ ਲੋਨ ਹੋ ਜਾਏਗਾ, ਦਸ ਗਿਆਰਾਂ ਲੱਖ ਰੁਪਏ ਦਾ ਹੋ ਜਾਏਗਾ।
ਠੀਕ ਹੈ ਜੀ। ਗਿਆਰਾਂ ਲੱਖ ਤੱਕ ਦਾ ਗੱਡੀ ਦਾ ਤੁਹਾਨੂੰ ਲੋਨ ਵੀ ਹੋ ਜਾਊਗਾ ਜੀ। ਤੁਸੀਂ ਦੋ ਢਾਈ ਲੱਖ ਦੇ ਕੇ ਗੱਡੀ ਲਿਜਾ ਸਕਦੇ ਹੋ ਜੀ।
ਬਿਲਕੁਲ ਬਿਲਕੁਲ।
ਹੁਣ ਇਹ K ਦਸ ਦਾ ਕੀ ਰੇਟ ਹੈ ਜੀ, ਕਿਹੜਾ ਮਾਡਲ ਹੈ?
ਇਹ K ten ਦੋ ਹਜ਼ਾਰ ਤੇਰਾਂ ਹੈਗੀ ਜੀ, V X I ਹੈਗੀ ਆ।
ਜੀ। ਜੀ।
ਇਹ ਦੇ ਦਾਂਗੇ ਦੋ ਲੱਖ ਦਸ ਹਜ਼ਾਰ ਰੁਪਏ ਦੀ ਵਿੱਚੇ ਨਾਂ ਨੂੰ ਕਰਾ ਕੇ।
ਦੋ ਲੱਖ ਦਸ ਹਜ਼ਾਰ ਦੀ।
ਫੁੱਲ ਅਸੈਸਰੀ ਲੱਗੀ ਹੋਈ ਆ, ਅਲੋਏ ਟਾਇਰ ਵਗੈਰਾ ਸਭ ਕੁਝ, ਟੱਚ ਪਲੇਅਰ, ਕੰਪਲੀਟ ਅਸੈਸਰੀ ਦੇ ਨਾਲ ਮਿਲ ਜਾਏਗੀ।
ਠੀਕ ਹੈ ਜੀ। ਜੀ। ਇੱਕ ਬਾਈ ਜੀ ਆ ਖੜੀ ਹੈਗੀ ਸਵਿਫਟ, ਬਹੁਤ ਸੋਹਣੀ ਗੱਡੀ ਹੈ, ਸਾਫ਼ ਹੈ ਬਿਲਕੁਲ। ਇਹਦਾ ਕੀ ਫਸਟ ਓਨਰ ਦਾ, ਸੈਕਿੰਡ, ਕਿਹੜਾ ਮਾਡਲ ਹੈ ਜੀ ਇਹ?
ਇਹ ਫਸਟ ਓਨਰ ਹੈ ਜੀ।
ਜੀ।
ਸਵਿਫਟ V X I ਦੋ ਹਜ਼ਾਰ ਪੰਦਰਾਂ ਮਾਡਲ ਹੈਗੀ ਆ।
ਜੀ।
ਇਹਨੂੰ ਦੇਖੋ, ਇਹਨੂੰ ਵੀ ਕੰਪਲੀਟ ਅਲੋਏ ਟਾਇਰ ਵਗੈਰਾ ਸਭ ਕੁਝ ਲੱਗਾ ਹੋਇਆ।
ਠੀਕ ਹੈ ਜੀ।
ਜੀ ਜੀ।
ਅਹ ਇੱਕ ਇੱਧਰ ਖੜੀ ਹੈ ਬਾਈ ਜੀ। Hyundai ਵਾਲਿਆਂ ਦੀ।
ਇਹ ਹੈਗੀ ਹੈ ਜੀ Hyundai ਦੀ ਐਕਸੈਂਟ ਗੱਡੀ ਹੈਗੀ ਹੈ ਜੀ।
ਜੀ।
ਦੋ ਹਜ਼ਾਰ ਉੱਨੀ ਦਸੰਬਰ ਦੀ ਗੱਡੀ ਹੈ ਜੀ।
ਜੀ।
ਇਕੱਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ।
ਠੀਕ ਹੈ ਜੀ।
Bumper to bumper all original ਗੱਡੀ ਹੈ ਜੀ।
ਜੀ।
ਔਰ ਇਹ ਹਰ ਗੱਡੀ 'ਤੇ ਆਪਾਂ ਵਾਰੰਟੀ ਵੀ ਮਿਲੇਗੀ।
ਠੀਕ ਹੈ ਜੀ।
ਇਸ ਗੱਡੀ 'ਤੇ ਮਿਲ ਜਾਏਗੀ, ਉੱਪਰਲਾ ਮਾਡਲ ਹੈਗੀ ਆ। ਇਹ ਤੇ ਆਪਾਂ ਤਿੰਨ ਮਹੀਨੇ ਦੀ ਵਾਰੰਟੀ ਦਿੰਦੇ ਆ ਜੀ।
ਜੀ ਬਾਈ। ਮਤਲਬ ਬਾਈ ਵਾਰੰਟੀ ਵੀ ਦਿੰਦੇ ਆ ਜੀ ਗੱਡੀ ਦੇ ਉੱਪਰ।
ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਇਹ ਆ ਗਈ ਜੀ ਟੋਇਟਾ ਦੀ ਗੱਡੀ।
ਇਹ ਹੈਗੀ ਹੈ ਜੀ ਟੋਇਟਾ ਦੀ ਗਲੈਂਜ਼ਾ।
ਜੀ।
ਦੋ ਹਜ਼ਾਰ ਬਾਈ ਮਾਡਲ ਹੈਗੀ ਹੈ ਜੀ।
ਠੀਕ ਹੈ ਜੀ।
ਫਸਟ ਓਨਰ ਕਾਰ ਹੈਗੀ ਹੈ ਜੀ।
ਜੀ।
ਇਹ ਦੇ ਦੂੰਗਾ ਮੈਂ ਪੰਜ ਲੱਖ ਅੱਸੀ ਹਜ਼ਾਰ ਰੁਪਏ ਦੀ।
ਠੀਕ ਹੈ ਜੀ, ਮੌਕੇ ਤੇ ਮਾਣ ਤਾਨ ਵੀ ਹੋ ਜਾਊਗਾ ਜੀ।
ਹੋ ਜਾਏਗਾ ਜੀ, ਹੋ ਜਾਏਗਾ।
ਠੀਕ ਹੈ ਜੀ। ਇਹ ਆ ਗਈ ਜੀ ਸਵਿਫਟ ਡਿਜ਼ਾਇਰ, ਇਹਦੇ ਬਾਰੇ ਵੀ ਸਾਨੂੰ ਸਰ ਜ਼ਰੂਰ।
ਇਹ ਡਿਜ਼ਾਇਰ ਹੈਗੀ ਹੈ ਜੀ V D I diesel ਗੱਡੀ ਹੈਗੀ ਹੈ ਜੀ।
ਜੀ।
ਦੋ ਹਜ਼ਾਰ ਚੌਦਾਂ ਮਾਡਲ ਹੈਗੀ ਹੈ ਜੀ।
ਠੀਕ ਹੈ ਜੀ।
ਇਹ ਦੇ ਦਾਂਗੇ, ਇਹ ਵੀ ਤਿੰਨ ਲੱਖ ਅੱਸੀ ਪਚਾਸੀ ਹਜ਼ਾਰ ਰੁਪਏ ਦੇ ਦੂੰਗਾ ਜੀ।
ਠੀਕ ਹੈ ਜੀ। ਇੱਧਰ ਹੁਣ ਆ ਗਈ ਬਾਈ ਜੀ ਬਰੀਜ਼ਾ, ਦੇਖ ਰਹੇ ਹੋ ਤੁਸੀਂ, ਬਹੁਤ ਜਿਹੜੀ ਫੈਮਿਲੀ ਇਹ ਗੱਡੀ ਨੂੰ ਬਹੁਤ ਪਸੰਦ ਪਸੰਦ ਕਰਦੇ ਆ ਤੇ ਜ਼ਿਆਦਾਤਰ ਫੈਮਲੀਆਂ ਦੀ ਡਿਮਾਂਡ ਹੈ ਬਰੀਜ਼ਾ।
ਇਹ ਦੇ ਦੂੰਗਾ ਜੀ ਮੈਂ ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਦੇ ਦੂੰਗਾ, ਪੰਜ ਪਚਾਨਵੇਂ ਚ ਆਰਸੀ ਟ੍ਰਾਂਸਫਰ ਵੀ ਦੇ ਦੂੰਗਾ।
ਠੀਕ ਹੈ ਜੀ।
ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਠੀਕ ਹੈ ਜੀ।
V D I ਆ।
ਜੀ।
ਫਸਟ ਓਨਰ ਕਾਰ ਆ, ਵਧੀਆ, ਬਹੁਤ ਵਧੀਆ ਗੱਡੀ ਹੈ ਜੀ।
ਸਾਰੀ ਓਰੀਜਨਲ ਹੈ ਜੀ? ਠੀਕ ਹੈ ਜੀ। ਹੁਣ ਤੁਹਾਨੂੰ ਦਿਖਾ ਰਹੇ ਹਾਂ ਬਾਈ ਜੀ ਚਿੱਟੇ ਰੰਗ ਦੀ ਕੀਆ, ਇਹ ਬਹੁਤ ਪਸੰਦੀਦਾ ਗੱਡੀ ਹੈ, ਬਹੁਤ ਸਾਫ਼ ਗੱਡੀ ਹੈ।
ਇਹ ਹੈਗੀ ਜੀ ਕੀਆ ਸੈਲਟਸ ਦੋ ਹਜ਼ਾਰ ਤੇਈ ਆਟੋਮੈਟਿਕ।
ਜੀ। ਜੀ ਬਾਈ।
ਡੀਜ਼ਲ ਹੈਗੀ ਹੈ ਜੀ, ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਹੈ ਸਿਰਫ। ਗੱਡੀ ਬਹੁਤ ਵਧੀਆ ਹੈ ਜੀ। ਇਹ ਦੇ ਦੂੰਗਾ ਮੈਂ ਸਾਢੇ ਗਿਆਰਾਂ ਲੱਖ ਰੁਪਏ ਦੀ।
ਜੀ। ਠੀਕ ਹੈ ਜੀ। ਇਹ ਆ ਆ ਗਈ ਜੀ ਹੰਡਿਆਈ ਦੀ ਵੈਨਿਊ।
ਜਾਂ ਕਰੇਟਾ।
ਓਕੇ ਜੀ। ਕਰੇਟਾ।
ਇਹ ਹੈਗੀ ਜੀ ਹੁੰਡਈ ਦੀ ਕਰੇਟਾ, ਦੋ ਹਜ਼ਾਰ ਵੀਹ ਮਾਡਲ ਆ ਜੀ।
ਕਰੇਟਾ। ਜੀ ਬਾਈ।
ਡੀਜ਼ਲ ਵਰਜ਼ਨ ਆ, ਵਾਈਟ ਕਲਰ ਆ, ਹੁਸ਼ਿਆਰਪੁਰ ਦਾ ਨੰਬਰ ਆ ਜੀ।
ਜੀ।
ਇਹ ਗੱਡੀ ਮਿਲ ਜਾਏਗੀ ਜੀ ਤੁਹਾਨੂੰ ਨੌਂ ਲੱਖ ਪਚਾਸੀ ਹਜ਼ਾਰ ਰੁਪਏ ਦੇ ਦੂੰਗਾ ਜੀ।
ਠੀਕ, ਸਾਰੇ ਡਾਕੂਮੈਂਟ ਪੂਰੇ ਜੀ ਜੀ?
ਸਭ ਕੁਝ ਕੰਪਲੀਟ ਮਿਲੇਗਾ ਜੀ।
Bumper to bumper original sir?
ਸਭ ਜੀ ਸਭ।
ਫਿਰ ਵੀ ਕਲੀਅਰ ਕਰੋ ਸਾਨੂੰ ਜੀ।
ਇਹ ਬਹੁਤ ਹੀ ਛੋਟੀ ਕੰਪੈਕਟ ਬਹੁਤ ਸੋਹਣੀ ਕਾਰ ਹੈਗੀ ਹੈ ਜੀ।
ਜੀ।
ਤੇ ਇਹ ਹੈਗੀ ਮਾਰੂਤੀ ਸੁਜ਼ੂਕੀ ਦੀ ਇਗਨਿਸ ਗੱਡੀ ਹੈ ਜੀ।
ਜੀ ਬਾਈ।
ਇਹ ਡੀਜ਼ਲ ਵਰਜ਼ਨ ਦੇ ਵਿੱਚ ਹੈਗੀ ਆ।
ਜੀ।
ਡੀਜ਼ਲ ਦੇ ਵਿੱਚ ਇਹਦੀ ਐਵਰੇਜ ਬਹੁਤ ਵਧੀਆ ਹੈਗੀ ਆ।
ਠੀਕ ਹੈ ਜੀ।
ਇਹ ਤੁਹਾਨੂੰ ਮਿਲ ਜਾਏਗੀ ਸਵਾ ਤਿੰਨ ਲੱਖ ਰੁਪਏ ਦੀ, ਦੋ ਹਜ਼ਾਰ ਸਤਾਰਾਂ ਮਾਡਲ।
ਠੀਕ ਠੀਕ ਹੈ ਜੀ। ਮੌਕੇ ਤੇ ਮਾਣ ਤਾਨ ਵੀ ਕਰ ਦੇਣਗੇ ਜੀ।
ਕਰ ਦਾਂਗੇ ਜੀ, ਫੁੱਲ ਅਸੈਸਰੀ ਫਿਟਡ ਇਹਦੇ ਵਿੱਚ ਵੀ।
ਠੀਕ ਹੈ ਜੀ।
ਇਹ ਆ ਗਈ ਜੀ ਦੋ ਹਜ਼ਾਰ ਬਾਈ ਮਾਡਲ ਪੈਟਰੋਲ ਕਾਰ।
ਜੀ ਬਾਈ।
ਇਹ ਵੀ ਇਗਨਿਸ ਹੈਗੀ ਹੈ ਜੀ।
ਜੀ।
ਇਹ ਦੇ ਦੂੰਗਾ, ਚਾਰ ਲੱਖ ਡਿਮਾਂਡ ਕਰਦੇ ਆ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੇ ਦੂੰਗਾ ਜੀ।
ਜੇ ਬਾਈ ਜੀ ਹੁਣ ਸਰਦੀਆਂ ਆ ਗਈਆਂ ਤਾਂ ਮਤਲਬ ਛੋਟੀ ਫੈਮਿਲੀ ਲਈ ਬਹੁਤ ਵਧੀਆ ਗੱਡੀ ਹੈ, ਤੁਹਾਨੂੰ ਸੋਚਣ ਦੀ ਲੋੜ ਨਹੀਂ।
ਬਹੁਤ ਵਧੀਆ ਗੱਡੀ।
ਤਾਂ ਇੱਕ ਇੱਧਰ ਗੱਡੀ ਖੜੀ ਹੈ ਜੀ।
ਇਹ ਦੇ ਦੂੰਗਾ ਜੀ ਸੈਂਟਰੋ ਦੇ ਦੂੰਗਾ ਜੀ ਪਚਾਸੀ ਹਜ਼ਾਰ ਰੁਪਏ ਦੀ।
ਠੀਕ ਹੈ ਜੀ।
ਇਹਦੀ ਵੀ ਐਕਸੈਸਰੀ ਵਗੈਰਾ ਸਾਰਾ ਕੁਝ ਲੱਗਾ ਹੋਇਆ, ਟਾਇਰ ਵੀ ਨਵੇਂ ਆ।
ਬਾਈ ਜੀ, ਪਚਾਸੀ ਹਜ਼ਾਰ ਤੋਂ ਮੋਟਰਸਾਈਕਲ ਨਹੀਂ ਆਉਂਦਾ ਅੱਜ ਦੇ ਟਾਈਮ 'ਚ। ਮੋਟਰਸਾਈਕਲ ਵੀ ਲੈਣਾ ਹੈ, ਦੋ ਜਾਣੇ ਬਹਿੰਦੇ ਆ ਤੇ ਠੰਡ ਦੇ ਵਿੱਚ ਠਰੂ ਠਰੂ ਕਰਦੇ ਆ, ਨਾ ਬੱਚੇ ਬਿਠਾ ਬਿਠਾ ਸਕਦੇ ਆ, ਨਾ ਆਪਾਂ ਸੰਭਾਲਿਆ ਰੱਖ ਸਕਦੇ ਆ। ਗੱਡੀ ਬਹੁਤ ਵਧੀਆ ਹੈ, ਪਚਾਸੀ ਹਜ਼ਾਰ ਚ ਮਿਲਦੀ ਹੈ। ਤਾਂ ਸਾਰੀ ਬਾਈ ਜੀ ਓਰੀਜਨਲ ਇਹ?
ਹਾਂ, ਗੱਡੀ ਬਹੁਤ ਵਧੀਆ, ਨਹੀਂ, ਪੇਂਟ ਹੈਗੀ ਹੈ।
ਠੀਕ ਹੈ ਜੀ।
ਤੇ ਕਿਉਂਕਿ ਮਾਡਲ ਕਾਫੀ ਪੁਰਾਣਾ, ਪੇਂਟ ਕਰਾਉਣਾ ਪੈ ਜਾਂਦਾ।
ਜੀ।
ਤੇ ਬਸ ਕੰਡੀਸ਼ਨ ਵਾਈਜ਼, ਇੰਜਨ ਵਾਈਜ਼ ਵਧੀਆ ਗੱਡੀ।
ਮਤਲਬ ਇੰਜਨ ਵਾਈਜ਼ ਵਧੀਆ ਹੈ? ਠੀਕ ਹੈ ਜੀ। ਔਰ ਤੁਸੀਂ ਦੋਸਤੋ, ਤੁਹਾਨੂੰ ਇੱਧਰ ਲਾਸਟ ਗੱਡੀ ਦਿਖਾਉਂਦੇ ਆ, ਉਸ ਤੋਂ ਬਾਅਦ ਤੁਹਾਨੂੰ ਦੋ ਤਿੰਨ ਗੱਡੀਆਂ ਅਸੀਂ ਹੋਰ ਵੀ ਦਿਖਾਉਣੀਆਂ। ਇਹ ਗੱਡੀ ਬਾਰੇ ਸਾਨੂੰ ਜ਼ਰੂਰ ਸਾਨੂੰ ਡਿਟੇਲ ਦੱਸੋ ਜੀ।
ਇਹ ਵੈਗਨਾਰ ਦੋ ਹਜ਼ਾਰ ਚੌਦਾਂ ਮਾਡਲ ਆ ਜੀ।
ਜੀ।
ਸਿਰਫ ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਜੀ।
ਤੇ ਇਹ ਵੀ ਦੇ ਦਾਂਗੇ ਆਪਾਂ ਦੋ ਲੱਖ ਪਚਾਸੀ ਹਜ਼ਾਰ ਰੁਪਏ ਦੀ।
ਠੀਕ ਹੈ ਜੀ। ਸੋ ਬਾਈ, ਜਿਹੜੀਆਂ ਤੁਹਾਨੂੰ ਗੱਡੀਆਂ ਦਿਖਾਈਆਂ, ਆਪਾਂ ਲੈ ਕੇ ਕਿੱਥੋਂ ਜਾਣੀ ਹੈ? ਕੁਆਲਿਟੀ ਕਾਰ ਡੀਲ ਹੁਸ਼ਿਆਰਪੁਰ ਤੋਂ, ਤੇ ਬਾਈ ਜੀ ਦਾ ਬਹੁਤ ਸਾਫ ਸੁਥਰਾ ਕੰਮ ਹੈ। ਜਿਵੇਂ ਤੁਸੀਂ ਇਹ ਤੋਂ ਪਹਿਲਾਂ ਵੀਡੀਓ 'ਚ ਦੇਖਿਆ ਵੀ ਗੱਡੀ ਸੇਲ ਹੋਈ ਹੈ ਅੱਜ ਬਲੀਨੋ, ਤੇ ਉਹ ਵਧੀਆ ਬਹੁਤ ਸਾਫ ਗੱਡੀ ਸੀ। ਤੇ ਬਾਈ ਇੱਥੋਂ ਸਰ ਕਿੱਥੋਂ ਲੈ ਗਏ ਜੀ ਗੱਡੀ ਉਹ?
ਉਹ ਗੱਡੀ ਲੈ ਕੇ ਗਏ ਨੇ ਜੀ customer quality car deals, opposite Shagun resort, Hoshiarpur, Chandigarh bypass.
ਅਹ ਠੀਕ ਹੈ ਜੀ। ਮਤਲਬ ਬਾਈ, ਜਿਹੜੇ ਆਪਣੇ ਗੱਡੀ ਲੈ ਕੇ ਗਏ ਜੀ, ਉਹ ਕਿੱਥੋਂ ਦੇ ਸੀਗੇ ਜੀ? ਅਹ ਕਿਹੜਾ ਸ਼ਹਿਰ ਸੀ?
ਉਹ ਲੋਕਲ, ਲੋਕਲ ਹੀ ਹੈ ਜੀ, ਹੁਸ਼ਿਆਰਪੁਰ ਦੇ ਹੀ ਹੈ ਜੀ।
ਲੋਕਲ ਸੀਗੇ। ਠੀਕ ਹੈ ਜੀ। ਮਤਲਬ ਉਹਨਾਂ ਨੇ ਬਾਈ ਵੀਡੀਓ 'ਚ ਵੀ ਕਿਹਾ ਬਾਈਆਂ ਦਾ ਬਹੁਤ ਵਧੀਆ ਕੰਮ ਹੈ, ਵਧੀਆ ਗੱਡੀ ਲੱਗੀ ਉਹਨਾਂ ਨੂੰ। ਤੇ ਵੀਡੀਓ ਨਾਲ ਜੁੜੇ ਰਹੋ ਜੀ, ਦੋ ਚਾਰ ਗੱਡੀਆਂ ਹੋਰ ਵੀ ਹੈ ਤੇ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਦੋਸਤੋ, ਜਿਵੇਂ ਤੁਸੀਂ ਗੱਡੀਆਂ ਦੇਖ ਰਹੇ ਹੋ ਜੀ, ਬਾਈ ਕੋਲੇ ਹਰ ਤਰ੍ਹਾਂ ਦੀਆਂ ਗੱਡੀਆਂ ਹੈ, ਬਹੁਤ ਵਧੀਆ ਕੁਆਲਿਟੀ ਹੈ, ਬਹੁਤ ਵਧੀਆ ਗੱਡੀਆਂ ਦੇ ਰੇਟ ਹੈ। ਕਿਸੇ ਵੀਰ ਨੇ ਗੱਡੀ ਲੈ ਕੇ ਜਾਣੀ ਹੈ ਤਾਂ ਬਾਈ ਮੈਂ ਕਹਿੰਦਾ ਤੁਹਾਨੂੰ ਇਦੋਂ ਵਧੀਆ ਗੱਡੀਆਂ ਘੱਟ ਰੇਟਾਂ 'ਚ, ਮੋਟਰਸਾਈਕਲ ਦੇ ਭਾਅ ਦੇ ਵਿੱਚ, ਰੇਟਾਂ ਦੇ ਵਿੱਚ ਗੱਡੀਆਂ ਬਾਈ ਪਚਾਸੀ ਹਜ਼ਾਰ ਤੋਂ ਲੈ ਕੇ ਛੋਟੀ ਗੱਡੀ ਲੈ ਕੇ ਲੈ ਜਾਣੀ ਹੈ ਦੋ ਲੱਖ, ਤਿੰਨ ਲੱਖ, ਸਾਢੇ ਤਿੰਨ ਲੱਖ ਦੇ ਤੁਸੀਂ ਗੱਡੀ ਲੈ ਜਾ ਸਕਦੇ ਹੋ। ਸੋ ਬਾਈ ਜੀ, ਹੋਂਡਾ ਦੀ ਗੱਡੀ ਹੈ ਜੀ, ਇਹ ਕਿਹੜਾ ਮਾਡਲ ਹੈ, ਕੀ ਨਾਂ ਹੈ, ਇਹ ਤੁਸੀਂ ਕਲੀਅਰ ਕਰ ਦਿਓ ਜੀ।
ਇਹ Honda ਦੀ W R V ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਡੀਜ਼ਲ ਤੇ ਹੈ।
ਜੀ।
ਇਹ ਦੇ ਦੂੰਗਾ ਮੈਂ ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ ਗੱਡੀ।
ਚਾਰ ਲੱਖ ਸੱਤਰ ਹਜ਼ਾਰ ਦੀ। ਜਦੋਂ ਵੀਡੀਓ ਦੇਖ ਕੇ ਇੱਥੇ ਆਉਣਗੇ ਜੀ ਆਪਣਾ ਵੀਡੀਓ ਤੇ, ਉੱਥੇ ਡਿਸਕਾਊਂਟ ਮਾੜਾ ਮੋਟਾ ਹੋ ਜਾਊਗਾ ਜੀ?
ਚਾਰ ਲੱਖ ਸੱਠ ਹਜ਼ਾਰ ਰੁਪਏ ਦੇ ਦੂੰਗਾ ਜੀ।
ਚਾਰ ਲੱਖ ਸੱਠ ਹਜ਼ਾਰ ਰੁਪਏ ਦੀ ਹੋ ਜਾਊਗੀ, ਦਸ ਹਜ਼ਾਰ ਰੁਪਏ ਤੁਹਾਨੂੰ ਡਿਸਕਾਊਂਟ ਕਰ ਦੇਣਗੇ। ਤੁਹਾਨੂੰ ਇੱਕ ਗੱਡੀ ਬਾਈ ਅਸੀਂ ਹੋਰ ਦਿਖਾਉਂਦੇ ਹਾਂ, ਬਹੁਤ ਵਧੀਆ ਸਾਫ਼ ਗੱਡੀ ਹੈ, ਡਸਟਰ ਗੱਡੀ ਹੈ ਜੀ, ਚਿੱਟੇ ਰੰਗ ਦੀ, ਨੰਬਰ ਬਹੁਤ ਵਧੀਆ ਜ਼ੀਰੋ ਜ਼ੀਰੋ ਸਤਾਨਵੇਂ। ਤੇ ਸਰ, ਇਹ ਗੱਡੀ ਦਾ ਵੀ ਸਾਨੂੰ ਡਿਟੇਲ ਚ ਦੱਸ ਦਿਓ ਜੀ, ਕੀ ਮਾਡਲ ਹੈ, ਫਸਟ ਓਨਰ ਹੈ ਜਾਂ ਸੈਕੰਡ ਓਨਰ ਹੈ ਜੀ?
ਅੱਛਾ ਜੀ, ਇਹ ਭਾਜੀ ਰੈਨੋਲਟ ਦੀ ਡਸਟਰ ਗੱਡੀ ਹੈਗੀ ਆ।
ਜੀ।
ਇੱਕ ਲੱਖ ਰੁਪਏ ਦਾ ਇੱਥੇ ਨੰਬਰ ਲੱਗਾ ਹੋਇਆ।
ਜੀ।
ਇਹ ਦੇ ਦੂੰਗਾ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ।
ਜੀ।
ਵਿੱਚੇ ਹੀ ਇਹਦੇ ਆਪਾਂ ਪੋਲਿਊਸ਼ਨ ਕਰਾ ਕੇ ਦਵਾਂਗੇ, ਵਿੱਚੇ ਫਾਸਟੈਗ ਲਗਾ ਕੇ ਦਵਾਂਗੇ, ਵਿੱਚੇ ਨਾ ਕਰਾ ਕੇ ਦਵਾਂਗੇ।
ਜੀ। ਠੀਕ ਹੈ ਜੀ।
ਔਰ ਗੱਡੀ ਬਹੁਤ ਵਧੀਆ ਡੀਜ਼ਲ ਤੇ ਹੈ, ਬਹੁਤ ਵਧੀਆ ਗੱਡੀ ਹੈ।
ਸੋ ਬਾਈ ਜੀ, ਤੁਸੀਂ ਗੱਡੀਆਂ ਸਾਰੀਆਂ ਦੇਖ ਲਈਆਂ ਤੇ ਆਪਾਂ ਆਉਣਾ ਕਿੱਥੇ ਹੈ ਜੀ? ਕੁਆਲਿਟੀ ਕਾਰ ਡੀਲ ਹੁਸ਼ਿਆਰਪੁਰ ਵਿਖੇ, ਤੇ ਬਾਈਆਂ ਦਾ ਬਹੁਤ ਵਧੀਆ ਕੰਮ ਹੈ। ਤੇ ਇੱਥੋਂ ਤੁਸੀਂ ਇੱਕ ਵਾਰੀ ਗੱਡੀ ਲੈ ਕੇ ਜਾਓਗੇ, ਤੁਸੀਂ ਬਾਰ-ਬਾਰ ਆਓਗੇ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਜੀ। ਆਪਣੇ ਸ਼ੋਰੂਮ ਦਾ ਕੀ ਨਾਮ ਹੈ? ਪਹਿਲਾਂ ਆਪਾਂ ਕਲੀਅਰ ਇਹ ਕਰ ਦਈਏ ਜੀ ਆਡੀਅੰਸ ਨੂੰ।
ਆਪਣਾ ਨਾਮ ਹੈਗਾ ਜੀ quality car deals, opposite Shagun resort, near Chandigarh bypass, Hoshiarpur.
ਸੋ ਦੋਸਤੋ, ਆਪਾਂ ਆਉਣਾ ਜੀ ਕੁਆਲਿਟੀ ਕਾਰ ਡੀਲਸ ਹੁਸ਼ਿਆਰਪੁਰ, ਤੇ ਆਪਣਾ ਜਿਹੜਾ ਮੋਬਾਈਲ ਨੰਬਰ ਆ ਸਰ ਦੱਸਦੇ ਆ। ਬਾਈ ਜੀ, ਮੋਬਾਈਲ ਨੰਬਰ ਜ਼ਰੂਰ ਦੱਸ ਦਿਓ ਜੀ।
ਅਠਾਨਵੇਂ ਇੱਕ ਸੌ ਚੁਰੰਜਾ ਉੱਨੀ ਪੰਜ ਸੌ ਦਸ।
ਠੀਕ ਹੈ ਜੀ।